ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਹਾਂ ਬੁਟੀਕ ਦੀਆਂ ਬਹੁਤ ਪਿਆਰੀਆਂ ਆਈਟਮਾਂ, ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ ਬਹੁਤ ਸੋਹਣੇ ਸੂਟ ਨੇ ਰੰਗ ਬਰੰਗੇ, ਤੇ ਸੂਟ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ। ਸੂਟ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਇੱਕ ਸੂਟ ਦਾ ਗਿਫਟ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਉਹਦਾ ਸਕਰੀਨਸ਼ਾਟ ਸਾਨੂੰ ਸੈਂਡ ਕਰਨਗੇ, ਠੀਕ ਹੈ ਜੀ। ਤੇ ਵੀਡੀਓ ਦੀ ਟਾਈਮਿੰਗ ਹੋਏਗੀ ਰਾਤ 8 ਵਜੇ, ਸਵੇਰੇ 10 ਵਜੇ, ਠੀਕ ਹੈ। ਔਰ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਠੀਕ ਹੈ। ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਰੰਗ ਬਰੰਗੇ ਸੂਟ, ਰੰਗ ਬਰੰਗੇ ਵੱਖਰੇ ਵੱਖਰੇ ਰੇਟਾਂ ਦੇ, ਠੀਕ ਹੈ। ਲਓ ਜੀ, ਪਹਿਲਾ ਹੀ ਸੂਟ ਆ ਗਿਆ ਇਹ ਵਾਲਾ, ਬਹੁਤ ਪਿਆਰਾ ਜਿਹਾ ਸੂਟ ਆ, ਠੀਕ ਹੈ। ਪਿਓਰ ਕਾਟਨ ਦਾ ਸੂਟ ਹੋਏਗਾ। ਹੈਲੋ, ਇਹ ਆ ਗਿਆ ਵਾਈਟ ਦੇ ਵਿੱਚ, ਪਿਓਰ ਕਾਟਨ ਦਾ ਸੂਟ, ਬਹੁਤ ਪਿਆਰਾ ਜਿਹਾ। ਪ੍ਰਾਈਸ ਲੱਗੇਗਾ ਜੀ ਇਹਦਾ 450, 450 ਸੂਟ ਦਾ ਪ੍ਰਾਈਸ ਲੱਗੇਗਾ ਇਹ ਵਾਲੇ ਦਾ, ਠੀਕ ਹੈ। 3.5 ਮੀਟਰ ਦੀ ਕੱਟ ਆਏਗੀ ਵੱਡੇ ਪੰਨੇ ਦੀ। ਤੇ ਸੂਟ ਪਹਿਲਾਂ ਹੀ ਕਨਫਰਮ ਕਰ ਲਿਆ ਕਰੋ ਕਿ ਤੁਹਾਡਾ ਬਣਨਾ ਹੈ ਕਿ ਨਹੀਂ ਬਣਨਾ, ਕਿਉਂਕਿ ਕਈਆਂ ਦਾ 3.5 ਮੀਟਰ ਚ ਬਣ ਜਾਂਦਾ ਹੈ, ਕਈ ਜ਼ਿਆਦਾ ਲੰਬੇ ਉੱਚੇ ਮੋਟੇ ਹੁੰਦੇ ਆ, ਉਹਨਾਂ ਦਾ ਨਹੀਂ ਬਣਦਾ। ਵੈਸੇ ਨਾਰਮਲੀ 5 ਮੀਟਰ ਦੇ ਹਿਸਾਬ ਨਾਲ ਇਹ ਸੂਟ ਬਣ ਜਾਂਦਾ ਹੈ। ਲਓ ਜੀ, ਅਗਲਾ ਕਲਰ ਆ ਗਿਆ ਇਹ ਵਾਲਾ ਰੈੱਡ ਕਲਰ, ਕਾਟਨ ਆਏਗੀ ਬਹੁਤ ਸੋਹਣੀ, ਠੀਕ ਹੈ। ਕੁਛ ਇਹਦੇ ਵਿੱਚ ਸਟੱਫ ਪਤਲੇ ਨੇ ਜਿਨ੍ਹਾਂ ਨੂੰ ਲਾਈਨਿੰਗ ਦੀ ਨੀਡ ਜਾਂ ਅੰਡਰਸ਼ਰਟ ਦੀ ਨੀਡ ਹੋਏਗੀ। ਕੁਛ ਸਟੱਫ ਜਿਹੜੇ ਹੈਗੇ ਨੇ ਉਹ ਥੋੜੇ ਮਤਲਬ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਵਿੱਚੋਂ ਵਿਜ਼ੀਬਿਲਟੀ ਨਹੀਂ ਹੈਗੀ। ਹਲੋ ਜੀ, ਇਹ ਵੀ ਬਹੁਤ ਸੋਹਣਾ ਕਲਰ ਆ, ਬਿਲਕੁਲ ਲਾਈਟ ਵੇਟ, ਪਤਾ ਹੀ ਨਹੀਂ ਲੱਗਦਾ ਹੱਥ 'ਚ ਦੁਪੱਟਾ ਫੜਿਆ ਕਿ ਸੂਟ ਫੜਿਆ, ਇਸ ਤਰ੍ਹਾਂ ਦਾ ਸੂਟ ਆ, ਬਿਲਕੁਲ ਲਾਈਟ ਵੇਟ। ਹੈਲੋ, ਵੈਸੇ ਅੰਡਰਸ਼ਰਟ ਦੇ ਨਾਲ ਵੇਅਰ ਹੋ ਸਕਦਾ, ਤੁਸੀਂ ਦੇਖ ਲਓ ਇਸ ਤਰ੍ਹਾਂ, ਪਰ ਲਾਈਟ ਵੇਟ ਬਹੁਤ ਹੈ, ਇਹਦੇ ਕਰਕੇ ਲੱਗਦਾ ਜਿੱਦਾਂ ਇਹਨੂੰ ਲਾਈਨਿੰਗ ਦੀ ਨੀਡ ਹੁੰਦੀ ਆ, ਬਟ ਇੰਨਾ ਵਿਜ਼ੀਬਿਲਟੀ ਹੈ ਨਹੀਂ ਇਹਦੇ ਵਿੱਚੋਂ। ਹਲੋ ਜੀ, ਕਲਰ ਬਹੁਤ ਸੋਹਣਾ, ਪ੍ਰਾਈਸ ਲੱਗੇਗਾ ਜੀ 450। ਲਓ ਜੀ, ਬਲੈਕ ਕਲਰ ਆ ਗਿਆ, ਬਹੁਤ ਪਿਆਰਾ ਜਿਹਾ। ਹਲੋ, ਹੁਣ ਮੈਂ ਨਾਲ ਦੀ ਨਾਲ ਹੀ ਦਿਖਾ ਦਿੰਨੀ ਆ। ਹਲੋ, ਠੀਕ ਹੈ, ਪ੍ਰਿੰਟ ਬਹੁਤ ਸ਼ਾਨਦਾਰ ਆ, ਬੜਾ ਹੀ ਸੋਹਣਾ ਜਿਹਾ ਪ੍ਰਿੰਟ ਲੱਗਿਆ ਸੀਗਾ, ਬਿਲਕੁਲ ਹਲਕੇ ਫੁਲਕੇ, ਪਤਾ ਹੀ ਨਹੀਂ ਲੱਗਦਾ ਸੂਟਾਂ ਦਾ। ਹਲੋ ਜੀ, ਠੀਕ ਹੈ, ਇਸ ਤਰ੍ਹਾਂ ਹਲਕੇ ਫੁਲਕੇ ਜਿਹੇ ਸੂਟ ਨੇ, 450 ਪ੍ਰਾਈਸ ਲੱਗੇਗਾ। ਕਲਰ ਆ ਗਿਆ ਇਹ ਵਾਲਾ ਮਹਿੰਦੀਆ ਕਲਰ, ਠੀਕ ਹੈ, ਲਾਈਨਿੰਗ ਬਣੀ ਹੋਈ ਹੈ ਉੱਪਰ, ਤਿਰਛੀਆਂ ਲਾਈਨਾਂ, ਮਹਿੰਦੀ ਕਲਰ ਦਾ ਸੂਟ, ਐਕਸਪੋਰਟ ਕਾਟਨ ਦਾ। ਤੇ ਇਹ ਸੇਮ ਹੀ ਆ ਗਏ ਉਹਨਾਂ ਦੇ ਨਾਲ ਦੇ। ਤੇ ਇੱਕ ਕਲਰ ਆ ਗਿਆ ਇਹ ਵਾਲਾ, ਇਹ ਵਾਲਾ ਕਲਰ ਆ ਗਿਆ। 3.5 ਮੀਟਰ ਦੀ ਕੱਟ ਆਏਗੀ, 450 ਦਾ ਸੂਟ ਹੋਏਗਾ। ਆਲ ਇੰਡੀਆ ਸ਼ਿਪਿੰਗ ਕਰਦੇ ਆ, ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ। ਲਓ ਜੀ, ਠੀਕ ਹੈ। ਹੁਣ ਨੈਕਸਟ ਪੀਸ ਜਿਹੜਾ ਤੁਹਾਨੂੰ ਦਿਖਾ ਰਹੀ ਹਾਂ, ਇਹ ਕਾਫੀ ਸਾਰੇ ਸੂਟ ਆਏ ਸੀ ਔਰ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਆਪਣਾ stock ਸਾਰਾ ਨਿਕਲ ਗਿਆ। ਪਰ ਤੁਹਾਨੂੰ ਅਗਰ ਦਿਖਾ ਦਿੰਨੇ ਆ, ਤੁਹਾਨੂੰ ਪਸੰਦ ਆਉਣਗੇ ਤੇ ਹੋਰ stock ਲੈ ਕੇ ਆਵਾਂਗੇ ਜੇ ਮਿਲਿਆ। ਸੈਂਪਲ ਪੀਸ ਹੀ ਆ ਸਮਝ ਲਓ, ਦੋ ਤਿੰਨ ਪੀਸ ਮੇਰੇ ਕੋਲ ਬਚੇ ਸੀ, ਮੈਂ ਦਿਖਾ ਦਿੰਨੀ। ਇਹ ਆ ਗਿਆ ਕੈਮਰਿਕ ਕਾਟਨ, ਐਕਸਪੋਰਟ ਕਾਟਨ ਦਾ ਪ੍ਰਿੰਟਡ ਸ਼ਰਟ ਆ ਗਈ। ਔਰ ਲਓ ਜੀ, ਇਹ ਆ ਗਈ ਇਹਦੇ ਨਾਲ ਬਾਟਮ, ਇਸ ਤਰ੍ਹਾਂ ਦਾ ਵਰਕ ਹੋਇਆ ਸਾਰੀ ਬਾਟਮ ਦੇ ਉੱਪਰ। ਤੁਸੀਂ ਇਹਦਾ ਪਲਾਜ਼ੋ ਬਣਾ ਸਕਦੇ ਹੋ, ਠੀਕ ਹੈ, ਤੁਸੀਂ ਇਹਦਾ ਬਾਟਮ ਸਲਵਾਰ ਬਣਾ ਸਕਦੇ ਹੋ, ਜੋ ਮਰਜ਼ੀ ਬਣਾ ਸਕਦੇ ਹੋ, ਬਹੁਤ ਸੋਹਣਾ ਬਣੇਗਾ। ਠੀਕ ਹੈ ਜੀ, ਪ੍ਰਾਈਸ ਲੱਗੇਗਾ ਜੀ 550 ਰੁਪਏ। ਠੀਕ ਹੈ, ਇਹਦੇ ਵਿੱਚ ਦੋ ਤਿੰਨ ਕਲਰ ਹੀ ਮੇਰੇ ਕੋਲ ਅਵੇਲੇਬਲ ਆ। ਇੱਕ ਕਲਰ ਆ ਗਿਆ ਇਹ ਵਾਲਾ ਚੈੱਕ। ਓਕੇ ਜੀ, ਇਹਨਾਂ ਦੇ ਕੁੜਤੇ ਬਹੁਤ ਪਿਆਰੇ ਜਿਹੇ ਕੁੜਤੇ ਬਣਨਗੇ ਇਹਨਾਂ ਦੇ। ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਕੁੜਤੇ ਇਹਨਾਂ ਦੇ ਬਣਨਗੇ, ਤੁਹਾਨੂੰ ਮਿਲ ਜਾਣਗੇ ਬਣੇ ਹੋਏ। ਇੱਥੇ ਬਟਨ ਟੇਪ ਵਗੈਰਾ ਲਾ ਕੇ ਬਣਾਓ। ਔਰ ਤੁਹਾਨੂੰ ਮੈਂ ਸਭ ਤੋਂ ਖਾਸ ਚੀਜ਼ ਆ ਇਹਦੀ ਬਾਟਮ। ਲਓ ਜੀ, ਇਸ ਤਰ੍ਹਾਂ ਆਏਗਾ ਵਰਕ। ਓਕੇ ਜੀ, 550। ਲਓ ਜੀ, ਇਹ ਆ ਗਈ ਚਿਕਨ ਬਾਟਮ ਦੇ ਨਾਲ। ਇਹ ਵੀ ਇੱਕ ਦੋ ਪੀਸ ਹੈਗੇ ਸੀ, ਮੈਂ ਕਿਹਾ ਨਾਲ ਹੀ ਦਿਖਾ ਦਾਂ। ਚਿਕਨ ਬਾਟਮ ਦੇ ਨਾਲ ਐਕਸਪੋਰਟ ਦਾ ਕੁੜਤਾ, 550 ਪ੍ਰਾਈਸ। ਇਹ ਵੀ ਇਸੇ ਤਰ੍ਹਾਂ ਹੀ ਚਿਕਨ ਵਾਈਟ ਦੇ ਨਾਲ ਐਕਸਪੋਰਟ ਦਾ ਕੁੜਤਾ, ਪ੍ਰਾਈਸ ਆਏਗਾ 550। ਔਰ ਇਹ ਆ ਗਿਆ, ਹਲੋ ਜੀ, ਇਹ ਵਾਲਾ। ਓਕੇ ਜੀ, ਕਲਰ ਆ ਗਿਆ ਸੀ ਗ੍ਰੀਨ ਫਰੋਜ਼ੀ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਪਤਾ ਲੱਗੇਗਾ। ਓਕੇ ਜੀ, ਹਲੋ। ਓਕੇ, ਇਹ ਜਦੋਂ ਨੀਚੇ ਆਏਗਾ ਨਾ, ਬਹੁਤ ਸੋਹਣਾ ਡਿਜ਼ਾਈਨ ਬਣੇਗਾ। ਇਹ ਆ ਗਿਆ ਪ੍ਰਿੰਟ। ਇਹ ਸਾਰੇ ਪੀਸ ਨਿਕਲ ਗਏ, 20-25 ਪੀਸ ਆਏ ਸੀ ਇਹਨਾਂ ਦੇ, ਮੈਨੂੰ ਲੱਗਦਾ 25 ਕੇ 50 ਜਿੰਨੇ ਵੀ ਆਏ ਸੀ ਸਭ ਨਿਕਲ ਗਏ ਹੋਏ, ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਨਿਕਲ ਗਏ। ਵੀਡੀਓ ਬਣਾਉਣ ਤੋਂ ਪਹਿਲਾਂ ਹੀ ਸਾਰਾ stock ਆਊਟ ਹੋ ਗਿਆ। ਓਕੇ ਜੀ, ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਹੈ ਜੀ ਬਹੁਤ ਹੀ ਡਿਮਾਂਡਡ ਸੂਟ। ਇਹਨਾਂ ਦੀ ਬਹੁਤ ਡਿਮਾਂਡ ਸੀ, ਟਾਈ ਐਂਡ ਡਾਈ ਦੇ ਸੂਟ ਲੈ ਕੇ ਆਓ। ਸੂਟ ਜਿੱਦਾਂ ਹੀ ਆਏ ਆ, ਉਦਾਂ ਹੀ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਆਪਣੇ ਸ਼ਾਪ ਤੇ ਵੀ ਸੇਲ ਹੋ ਜਾਂਦੇ ਆ। ਠੀਕ ਹੈ ਜੀ, ਆ ਲਓ, ਬਹੁਤ ਸੋਹਣੇ ਪੀਸ ਹੈ। ਟਾਈ ਐਂਡ ਡਾਈ the shirt ਆਊਗੀ, ਕਾਟਨ ਦੀ, ਪਿਓਰ ਕਾਟਨ ਦੀ ਸ਼ਰਟ ਹੋਊਗੀ। ਲਓ ਜੀ, ਤੁਹਾਨੂੰ ਮੈਂ ਇੱਕ ਪੀਸ ਖੋਲ ਕੇ ਦਿਖਾ ਦਿੰਨੀ ਆ। ਠੀਕ ਹੈ, ਇਸ ਤਰ੍ਹਾਂ। ਓਕੇ ਜੀ, ਇਹ ਸ਼ਰਟ ਦਾ ਕੱਪੜਾ ਆ ਗਿਆ 2.5 ਮੀਟਰ। ਠੀਕ ਹੈ, ਆ ਲਓ, 2.5 ਮੀਟਰ ਦੀ ਸ਼ਰਟ ਆਈ ਖੁੱਲੀ, 2.5 ਤੋਂ ਵੀ ਵੱਧ ਹੀ ਆ ਕੱਪੜਾ, 2.5 ਮੀਟਰ ਤੇ ਹੋਏਗਾ ਹੀ। ਠੀਕ ਹੈ, ਠੀਕ ਹੈ, ਨਾਲ ਆਏਗੀ ਉਹੀ ਪਾਕਿਸਤਾਨੀ ਕਾਟਨ ਦੀ ਬਾਟਮ, ਜਿਹੜੀ ਆਪਣੇ ਅੱਗੇ ਚਿਕਨ ਦੁਪੱਟਿਆਂ ਵਾਲੇ ਸੂਟ ਨਾਲ ਸੀ, ਇੱਕ 650 ਵਾਲਾ ਸੂਟ ਆਇਆ ਸੀ, ਉਹਦੇ ਨਾਲ ਵੀ ਇਹੀ ਬਾਟਮ ਲੱਗੀ ਸੀ, ਉਹੀ ਬਾਟਮ ਇਹਦੇ ਨਾਲ ਲੱਗੀ ਹੋਏਗੀ। ਪ੍ਰਾਈਸ ਲੱਗੇਗਾ ਜੀ ਇਹਦਾ 550 ਰੁਪਏ। ਬਹੁਤ ਪਿਆਰਾ ਸੂਟ ਹੈ, ਟਾਈ ਐਂਡ ਡਾਈ ਦੁਪੱਟਾ ਕਰਾਓ, ਫੈਂਸੀ ਜਿਹਾ ਸੂਟ ਬਣਾਓ। ਪਰ ਇਹ ਪੀਸ ਅੱਜ ਆਏ ਆ, ਪਤਾ ਨਹੀਂ ਕੱਲ ਪਰਸੋਂ ਫਿਰ ਆਪਾਂ ਨੂੰ ਮਿਲਣ ਕਿ ਨਾ ਮਿਲਣ, ਇਸ ਕਰਕੇ stock ਆਪਣੇ ਕੋਲ ਥੋੜਾ ਹੀ ਹੈ, ਇਹੀ stock ਰਹਿ ਗਿਆ ਹੈ। ਫਟਾਫਟ ਆਪਣੇ ਆਰਡਰ ਸਕਰੀਨਸ਼ਾਟ ਲੈ ਕੇ ਭੇਜਣੇ, ਆਪਣੇ ਆਰਡਰ ਕਨਫਰਮ ਕਰਾ ਲੈਣੇ ਆ। ਓਕੇ ਜੀ, ਕਲਰ ਤੁਹਾਨੂੰ ਦਿਖਾ ਦਿੰਨੇ ਆ। ਕਲਰ, ਪਹਿਲਾ ਕਲਰ ਇਹ ਆ ਗਿਆ, ਸੱਤ ਅੱਠ ਕਲਰ ਹੈਗੇ ਆ ਮੇਰੇ ਕੋਲ। ਦੂਸਰਾ ਕਲਰ ਆ ਗਿਆ ਇਹ ਵਾਲਾ। ਬਾਟਮ ਸਾਰਿਆਂ ਨਾਲ ਆਫ ਵਾਈਟ ਹੀ ਆਏਗੀ। ਓਕੇ ਜੀ, ਦੂਸਰਾ ਕਲਰ ਆ ਗਿਆ ਫਰੋਜ਼ੀ ਐਂਡ ਪਰਪਲ।
ਲਓ ਜੀ, ਤੀਸਰਾ ਕਲਰ ਆ ਗਿਆ ਇਹ ਵਾਲਾ, pink and grey, pink grey। ਬਹੁਤ ਸੋਹਣੇ ਟਾਈ ਐਂਡ ਡਾਈ ਦੇ ਸੂਟ ਆਏ ਨੇ। ਲਓ ਜੀ, ਇਹ ਵਾਲਾ ਕਲਰ ਪ੍ਰਿੰਟ ਵੀ ਬਹੁਤ ਸੋਹਣਾ, ਠੀਕ ਹੈ, ਤਾਂਬਾ colour, off white colour, Pakistani bottom, 550 price. ਲਓ ਜੀ, ਇਹ ਆ ਗਿਆ ਕਲਰ, ਦੋ ਕਲਰ ਹੀ ਹੈ ਇਹਦੇ ਵਿੱਚ ਮੈਨੂੰ ਲੱਗਦਾ ਹਨਾ, ਆਫ ਵਾਈਟ ਤੇ ਰੈੱਡ, ਰੈੱਡ ਗਾਜਰੀ ਜਿਹਾ। ਓਕੇ ਜੀ, ਬਹੁਤ ਪਿਆਰੇ ਪਿਆਰੇ ਸੂਟ ਨੇ। 2.5 ਮੀਟਰ ਕੱਟ ਆਏਗੀ ਸ਼ਰਟ ਦੀ, 2.5 ਮੀਟਰ ਆਏਗੀ ਬਾਟਮ ਦੀ। ਲਓ ਜੀ, ਪਰਪਲ ਤੇ ਇਹ ਫੇਰ ਆ ਗਿਆ ਦੁਬਾਰਾ। ਪ੍ਰਿੰਟ ਬਹੁਤ ਸੋਹਣੇ ਆ, ਦੁਪੱਟਾ ਲਗਾਓ ਨਾਲ, ਫੈਂਸੀ ਜਿਹਾ ਸੂਟ ਬਣਾਓ। ਆ ਲਓ, ਠੀਕ ਹੈ, ਇਹ ਆ ਗਿਆ ਗ੍ਰੀਨ, ਲੈਮਨ ਗ੍ਰੀਨ, ਇਸ ਤਰ੍ਹਾਂ ਆਫ ਵਾਈਟ ਬਾਟਮ ਦੇ ਨਾਲ। Again red colour. ਲਓ ਜੀ, ਇਹਦੇ ਵਿੱਚ ਦੋ ਤਿੰਨ ਕਲਰ ਆ ਗਏ ਜੀ ਸੂਟ ਤੇ। ਬਲੈਕ ਆ ਗਿਆ, ਪਿੰਕ ਆ ਗਿਆ, ਯੈਲੋ ਆ ਗਿਆ, ਬਹੁਤ ਸੋਹਣਾ ਜਿਹਾ ਕਲਰ ਆ, ਠੀਕ ਹੈ। ਔਰ ਇਹ ਆ ਗਿਆ ਫਰੋਜ਼ੀ ਐਂਡ ਪਰਪਲ, ਠੀਕ ਹੈ। ਇਹਨਾਂ ਸੂਟਾਂ ਦਾ ਪ੍ਰਾਈਸ 550 ਲੱਗੇਗਾ, ਠੀਕ ਹੈ। ਤੇ stock ਥੋੜ੍ਹਾ ਹੀ ਆ, ਲਿਮਿਟਡ ਜਿਹਾ, ਫਟਾਫਟ ਤੁਸੀਂ ਆਪਣੇ ਆਰਡਰ ਬੁੱਕ ਕਰਾ ਲਓ। ਤੇ ਅਗਲਾ ਸੂਟ ਜਿਹੜੇ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਆ ਗਏ ਆਪਣੇ ਚਿਕਨ ਦੁਪੱਟਿਆਂ ਦੇ ਨਾਲ। ਇਹ ਜਿਹੜਾ ਤੁਹਾਨੂੰ ਮੈਂ ਸਾਰਾ stock ਦਿਖਾਉਣ ਡਈ ਆ, ਇਹ ਆਏ ਨੂੰ 3-4 ਦਿਨ ਹੋ ਗਏ ਆ, ਬਟ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਆਪਣਾ ਸਾਰਾ stock ਨਿਕਲ ਗਿਆ। ਕੁਛ ਆਪਾਂ ਲਾਈਵ 'ਚ ਦਿਖਾਏ ਸੀ, ਉਦੋਂ ਲਾਈਵ 'ਚੋਂ ਨਿਕਲ ਗਿਆ, ਤੇ ਕੁਛ ਸ਼ਾਪ ਤੇ, ਤੇ ਕੁਛ ਭੈਣ ਭਰਾਵਾਂ ਨੇ ਪਹਿਲਾਂ ਹੀ ਇਹਨਾਂ ਦੀ ਬੁਕਿੰਗ ਦਿੱਤੀ ਹੋਈ ਸੀ, ਇਸ ਕਰਕੇ ਥੋੜ੍ਹੇ ਹੀ ਪੀਸ ਹੈਗੇ ਨੇ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਲਓ ਜੀ, ਇਹ ਆ ਗਿਆ ਚਿਕਨ ਦੁਪੱਟੇ ਵਾਲਾ ਸੂਟ। ਇਹਦੇ ਉੱਪਰ ਆਊਗਾ ਵਰਕ, ਪਾਕਿਸਤਾਨੀ ਕਾਟਨ ਦੀ ਬਾਟਮ। ਇਸ ਤਰ੍ਹਾਂ ਇਹਦੇ ਉੱਪਰ ਵਰਕ ਤੁਸੀਂ ਦੇਖ ਸਕਦੇ ਹੋ, ਸਾਰੀ ਸ਼ਰਟ ਦੇ ਵਿੱਚ ਵਰਕ ਆਊਗਾ ਇਦਾਂ, ਠੀਕ ਹੈ। ਹਾਈਲਾਈਟ ਜਿਹਾ ਕੀਤਾ ਹੋਇਆ ਇਹਨੂੰ। ਇਹਦੇ ਨਾਲ ਆਏਗੀ ਕਾਟਨ ਦੀ ਆਫ ਵਾਈਟ ਬਾਟਮ, ਠੀਕ ਹੈ। ਇਹ ਪ੍ਰਿੰਟ ਆ ਗਿਆ ਤੇ ਇਹ ਆਏਗਾ ਨਾਲ ਦੁਪੱਟਾ ਚਿਕਨ ਦਾ, ਠੀਕ ਹੈ ਜੀ। ਇਹ ਵਾਲਾ ਦੁਪੱਟਾ ਆਏਗਾ ਚਿਕਨ ਦਾ ਨਾਲ। ਓਕੇ ਜੀ, ਇਸ ਤਰ੍ਹਾਂ। ਲਓ ਜੀ, ਇਹ ਵਾਲਾ ਸੂਟ 950 ਪ੍ਰਾਈਸ ਰਹੇਗਾ ਸੂਟ ਦਾ, ਠੀਕ ਹੈ। ਬੁਕਿੰਗ ਨੰਬਰ ਸਾਡਾ ਦਿੱਤਾ ਹੋਇਆ ਹੈ, ਸਕਰੀਨਸ਼ਾਟ ਲੈਣਾ ਹੈ, ਭੇਜਣਾ ਸਾਡੇ WhatsApp number ਤੇ, ਆਪਣਾ ਆਰਡਰ ਬੁੱਕ ਕਰਾ ਲੈਣਾ। ਕਲਰ ਇਹਦੇ ਤੁਹਾਨੂੰ ਸ਼ੋਅ ਕਰਾ ਦਿੰਨੇ ਆ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਇਹ ਵਾਲਾ, ਮਹਿੰਦੀ ਮਹਿੰਦੀ ਜਿਹਾ ਕਲਰ ਆ ਗਿਆ। ਦੁਪੱਟਾ ਸੇਮ ਹੋਏਗਾ, ਬਾਟਮ ਸੇਮ ਹੋਏਗੀ, ਸਿਰਫ ਤੁਸੀਂ ਇਹਦਾ ਦੁਪੱਟੇ ਦਾ, ਸੂਟ ਦਾ ਕਲਰ ਦੇਖ ਲਓ, ਸ਼ਰਟ ਦਾ। ਓਕੇ ਜੀ, 950 ਪ੍ਰਾਈਸ ਰਹੇਗਾ। ਦੁਪੱਟਾ ਬਹੁਤ ਸ਼ਾਨਦਾਰ ਇਹਦਾ, ਤਕਰੀਬਨ ਦੁਪੱਟੇ ਦਾ ਕਰਕੇ ਹੀ ਇਹ ਸਾਰੇ ਸੂਟ ਨਿਕਲ ਰਹੇ ਨੇ, ਪਰ ਕੱਲਾ ਦੁਪੱਟਾ ਨਹੀਂ ਮਿਲਦਾ, ਡਿਮਾਂਡ ਬਹੁਤ ਹੈ, ਨਹੀਂ ਮਿਲ ਰਿਹਾ। ਓਕੇ ਜੀ, ਹੁਣ ਤੁਹਾਨੂੰ ਅਗਲਾ ਕਲਰ ਸ਼ੋਅ ਕਰਾ ਦਿੰਨੇ ਆ। ਲਓ ਜੀ, ਅਗਲਾ ਕਲਰ ਮਿਲੇਗਾ ਇਹ ਵਾਲਾ, ਠੀਕ ਹੈ ਜੀ, ਕਲਰ ਬਹੁਤ ਸੋਹਣੇ, ਡਿਜੀਟਲ ਪ੍ਰਿੰਟ ਆਉਣਗੇ ਸਾਰੇ ਹੀ। ਠੀਕ ਹੈ, ਕੱਪੜਾ ਖੁੱਲਾ ਡੁੱਲਾ ਆਏਗਾ, ਸੂਟ ਸਭ ਦਾ ਬਣ ਜਾਏਗਾ। ਲਓ ਜੀ, ਅਗਲਾ ਕਲਰ ਆ ਗਿਆ ਮਸਟਰਡ ਯੈਲੋ। ਓਕੇ ਜੀ, ਉੱਪਰ ਆ ਗਏ ਪਿੰਕ ਕਲਰ ਦੇ ਫਲਾਵਰ ਤੇ ਨਾਲ ਆ ਗਿਆ ਦੁਪੱਟਾ ਇਹ ਵਾਲਾ। ਓਕੇ ਜੀ, ਚਿਕਨ ਵਾਲਾ ਦੁਪੱਟਾ। ਪ੍ਰਾਈਸ ਰਹੇਗਾ 950। ਅਗਲਾ ਕਲਰ ਆ ਗਿਆ ਜੀ ਇਹ ਵਾਲਾ। ਓਕੇ ਜੀ, ਬਹੁਤ ਸ਼ਾਨਦਾਰ ਪ੍ਰਿੰਟ ਨੇ। ਨੈਕਸਟ ਕਲਰ ਆ ਗਿਆ ਇਹ ਵਾਲਾ, ਠੀਕ ਹੈ, ਗ੍ਰੀਨ ਕਲਰ, ਗ੍ਰੀਨ ਮੋਰ ਪੰਖੀਆ ਜਿਹਾ ਕਲਰ। ਠੀਕ ਹੈ ਜੀ, ਤੇ ਇਹ ਸੇਮ ਹੀ ਹੈ ਜਿਹੜਾ ਮੈਂ ਪਹਿਲਾਂ ਦਿਖਾਇਆ ਸੀਗਾ। ਓਕੇ ਜੀ, ਇਹ ਸੀਗੇ ਆਪਣੇ ਅੱਜ ਦੇ ਸੂਟ ਚਿਕਨ ਦੁਪੱਟੇ ਵਾਲੇ। ਸਾਰੇ ਬੁਟੀਕ ਦੇ ਸੂਟ ਮੈਂ ਤੁਹਾਨੂੰ ਦਿਖਾਏ ਜੋ ਮੇਰੇ ਕੋਲ ਇਸ ਟਾਈਮ ਅਵੇਲੇਬਲ ਸੀਗੇ। ਬਹੁਤ ਪਿਆਰੇ ਸੂਟ ਹੈ, stock ਥੋੜਾ ਜਿਹਾ ਹੀ ਹੈ, ਲਿਮਿਟਡ stock ਹੈ, ਪਰ ਵੀਡੀਓ ਡਿਮਾਂਡ ਤੇ ਸੀਗੇ, ਇਸ ਕਰਕੇ ਬਣਾਉਣੀ ਪਈ ਕਿਉਂਕਿ ਬਹੁਤ ਦਿਨਾਂ ਦਾ ਮੈਸੇਜ ਆ ਰਿਹਾ ਸੀ ਚਿਕਨ ਦੁਪੱਟੇ ਵਾਲੇ ਸੂਟ ਦੀ। ਜਿਨ੍ਹਾਂ ਨੂੰ ਵੀ ਚਾਹੀਦੇ ਨੇ, ਉਹ ਸਕਰੀਨਸ਼ਾਟ ਲਾ ਕੇ WhatsApp number ਤੇ ਭੇਜ ਕੇ ਆਪਣੇ ਆਰਡਰ ਬੁੱਕ ਕਰਾ ਲੈਣ। Thank you, ਧੰਨਵਾਦ।